ਅਕਸਰ ਲੋਕ ਕਹਿੰਦੇ ਸੀ ਜੋੜੀ ਆ ਭੱਲਾ ਤੇ ਬਾਲਾ, ਬਾਲਾ ਤੇ ਭੱਲਾ। ਅੱਜ ਜੋੜੀ ਟੁੱਟ ਗਈ, ਅੱਜ ਮੈਂ ਇਕੱਲਾ ਰਹਿ ਗਿਆ। ਬੜਾ ਪਿਆਰ ਨਾਲ ਜੱਫੀ ਪਾ ਕੇ ਮਿਲੇ, ਮੈਨੂੰ ਗੇਟ ਤੇ ਛੱਡਣ ਆਏ ਤੇ ਬੜੇ ਪਿਆਰ ਨਾਲ ਗੱਲਬਾਤ ਕੀਤੀ, ਪਰ ਮੈਨੂੰ ਨਹੀਂ ਪਤਾ ਕਿ ਵਾਪਸ ਵੀ ਆਊਂਗਾ, ਮੈਨੂੰ ਜੀਂਦੇ ਨਹੀਂ ਮਿਲਣਗੇ।
ਸਤਿ ਸ਼੍ਰੀ ਅਕਾਲ ਜੀ, DISHAA UPDATES ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬੀ ਸੰਗੀਤ ਜਗਤ ਲਈ ਅੱਜ ਬਹੁਤ ਹੀ ਦੁਖਦਾਈ ਘੜੀ ਹੈ, ਕਿਉਂਕਿ ਪੰਜਾਬੀ ਕਮੇਡੀ ਦੇ ਕਿੰਗ ਜਸਵਿੰਦਰ ਭੱਲਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਮੇਰੇ ਨਾਲ ਬਾਲ ਮੁਕੰਦ ਸ਼ਰਮਾ ਜੀ ਨੇ, ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ 'ਚ?
ਬਹੁਤ ਦੁੱਖ ਦੀ ਘੜੀ ਹੈ ਜੀ, ਜਦੋਂ ਛਣਕਾਟਾ ਦੀ ਜੋੜੀ, ਜਿਹਨੂੰ ਅਕਸਰ ਲੋਕ ਕਹਿੰਦੇ ਸੀ ਜੋੜੀ ਆ ਭੱਲਾ ਤੇ ਬਾਲਾ, ਬਾਲਾ ਤੇ ਭੱਲਾ, ਅੱਜ ਜੋੜੀ ਟੁੱਟ ਗਈ, ਅੱਜ ਮੈਂ ਇਕੱਲਾ ਰਹਿ ਗਿਆ, ਸਾਨੂੰ ਛੱਡ ਗਏ।
ਤੁਸੀਂ ਕਿੱਦਾਂ ਦੀਆਂ ਯਾਦਾਂ ਤੁਹਾਡੀਆਂ ਜਿਹੜੀਆਂ ਨੇ, ਜਿਹੜੇ ਤੁਸੀਂ ਸ਼ੁਰੂ ਤੋਂ ਨਾਲ ਦੇ ਛਣਕਾਟੇ?
ਯਾਦਾਂ ਤਾਂ ਜੀ 48 ਸਾਲ ਦੀਆਂ ਤਾਂ 2 ਮਿੰਟਾਂ 'ਚ ਨਹੀਂ ਪੂਰੀਆਂ ਹੋਣੀਆਂ। 77 'ਚ ਅਸੀਂ ਕਲਾਸ ਫੈਲੋ ਬਣੇ, ਸਫ਼ਰ ਸ਼ੁਰੂ ਕੀਤਾ। 82 'ਚ ਪਹਿਲੀ ਵਾਰੀ 29 ਮਈ 82 ਨੂੰ ਦੂਰਦਰਸ਼ਨ 'ਤੇ ਆ ਗਏ। ਫਿਰ 88 ਛਣਕਾਟਾ ਲੈ ਕੇ ਆ ਗਏ, 27 ਛਣਕਾਟੇ ਬਣਾਏ। ਚਾਚਾ ਭਤੀਜਾ ਦਾ ਕਰੈਕਟਰ ਡਿਵੈਲਪ ਹੋ ਗਿਆ। ਮੈਂ ਭਤੀਜ, ਉਹ ਚਾਚਾ। ਮੈਨੂੰ ਛੇੜਿਆ ਕਰਦੇ ਸੀਗੇ ਕਿ ਤੂੰ ਯੰਗ ਰੋਲ ਰਹਿ ਗਿਆ, ਚਾਚਾ ਭਤੀਜ ਕਦੀ ਬੁੱਢੇ ਨਹੀਂ ਹੁੰਦੇ। ਮੈਂ ਚਾਚਾ, ਦਾੜ੍ਹੀ ਚਿੱਟੀ ਕਰ ਲੈਣੀ। ਉਹ ਜਿਹੜੀਆਂ ਅਸੀਂ ਸਟੇਜ ਸ਼ੋਅ ਕੀਤੇ Canada, America, England, Australia, New Zealand, ਦੁਨੀਆ ਘੁੰਮੇ, ਉਹ ਕਰਕੇ ਪੰਜਾਬੀ 'ਚ ਪਿਆਰ ਖੱਟਿਆ। ਉਸ ਕਰਕੇ ਜਸਵਿੰਦਰ ਭੱਲਾ ਇੱਕ ਬਹੁਤ ਵੱਡਾ ਬ੍ਰਾਂਡ ਬਣ ਗਿਆ।
ਸ਼ਰਮਾ ਜੀ, ਕਾਰਨ ਕੀ ਬਣਿਆ ਉਹਨਾਂ ਦੀ ਬਿਮਾਰੀ ਲਈ? ਤੁਸੀਂ ਤੇ ਨਾਲ ਰਹੇ ਉਹਨਾਂ ਦੇ।
ਕਾਰਨ ਥੋੜ੍ਹਾ ਜਿਹਾ ਲਾਈਫ ਸਟਾਈਲ ਇਸ਼ੂ ਸੀਗੇ ਕਿ ਉਹਨਾਂ ਦੇ ਜੋ ਡਾਇਬਟੀਜ਼ ਸੀਗੀ, ਉਹ ਥੋੜ੍ਹੀ ਕੰਟਰੋਲ ਤੋਂ ਬਾਹਰ ਹੋ ਗਈ। ਉਹਨਾਂ ਨੂੰ ਜਿਹੜੇ ਹੈਲਥ ਇਸ਼ੂ ਆ ਗਏ, ਚਾਹੇ ਉਹ ਹਾਰਟ ਦਾ ਆਇਆ, ਚਾਹੇ ਉਹ ਬ੍ਰੇਨ ਦਾ ਆਇਆ, ਤੇ ਗਾਲ ਬਲੈਡਰ ਦਾ ਆਇਆ। ਅਸੀਂ ਉਹ ਤੋਂ ਕਾਫੀ ਰਿਕਵਰ ਕਰ ਚੱਲੇ ਸੀਗੇ, ਪਰ ਜੋ ਪਰਸੋਂ ਅਟੈਕ ਆਇਆ, ਉਹਨੇ ਇੱਕਦਮ ਸਾਨੂੰ ਇੰਨਾ ਕੁ ਮਜਬੂਰ ਕਰਤਾ ਵੀ ਉਹਨਾਂ ਦੇ ਬਲੱਡ ਜਿਹੜਾ ਬ੍ਰੇਨ 'ਚ ਇੰਨਾ ਕੁ ਫੈਲ ਗਿਆ ਅਟੈਕ ਹੋਣ ਤੋਂ ਬਾਅਦ ਕਿ ਡਾਕਟਰਾਂ ਕੋਲ ਵੀ ਉਹ ਕੰਟਰੋਲ ਨਹੀਂ ਕਰ ਹੋਇਆ ਤੇ ਅਸੀਂ ਉਹਨੂੰ ਲੂਜ਼ ਕਰ ਲਿਆ।
ਆਖਰੀ ਵਾਰ ਤੁਹਾਡੇ ਨਾਲ ਗੱਲਬਾਤ ਕੀ ਹੋਈ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੈਂ ਹੈਦਰਾਬਾਦ 3-4 ਦਿਨ ਲਈ ਆਪਣੇ ਟੂਰ ਤੇ ਗਿਆ ਸੀ। ਮੈਂ ਮਿਲ ਕੇ ਗਿਆ, ਮੈਂ ਕਿਹਾ ਜਸਵਿੰਦਰ, ਮੈਂ 3-4 ਦਿਨ ਲਈ ਸਰਕਾਰੀ ਟੂਰ ਤੇ ਚੱਲਿਆ ਹੈਦਰਾਬਾਦ, ਤੇ ਬੜਾ ਪਿਆਰ ਨਾਲ ਜੱਫੀ ਪਾ ਕੇ ਮਿਲੇ, ਮੈਨੂੰ ਗੇਟ ਤੇ ਛੱਡਣ ਆਏ ਤੇ ਬੜੇ ਪਿਆਰ ਨਾਲ ਗੱਲਬਾਤ ਕੀਤੀ, ਪਰ ਮੈਨੂੰ ਨਹੀਂ ਪਤਾ ਕਿ ਵਾਪਸ ਵੀ ਆਊਂਗਾ, ਮੈਨੂੰ ਜੀਂਦੇ ਨਹੀਂ ਮਿਲਣਗੇ।
ਸਰਵਿਸ ਤੁਸੀਂ ਇਕੱਠਿਆਂ ਨੇ ਸਰਵਿਸ ਇਕੱਠਿਆਂ ਨੇ ਕੀਤੀ ਹੈ, ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ ਉਹਨਾਂ ਨਾਲ ਕੰਮ ਕਰਨ ਦਾ?
ਕੰਮ ਕਰਨ ਦਾ ਐਕਸਪੀਰੀਅੰਸ ਬਹੁਤ ਵਧੀਆ ਸੀ। ਮੈਂ ਕਹਿੰਦਾ ਵੀ ਉਹ ਜਿੰਨੇ ਵਧੀਆ ਕਮੇਡੀਅਨ ਸੀ, ਉਨੇ ਵਧੀਆ ਇੱਕ ਇਨਸਾਨ ਸੀ। ਉਹਨਾਂ ਨੇ ਸਾਂਝੀ ਪ੍ਰਣਾਲੀ ਜਿਹੜੀ ਪਰਿਵਾਰ ਦੀ ਹੁੰਦੀ ਆ, ਉਹਦੀ ਇੱਕ ਐਗਜ਼ਾਮਪਲ ਪੇਸ਼ ਕੀਤੀ। ਆਪਣੇ ਮਾਤਾ ਪਿਤਾ, ਆਪਣੇ ਪਤੀ ਪਤਨੀ ਆਪਣੀ, ਆਪਣੇ ਪੁੱਤ ਨੂੰ ਇੱਕ ਛੱਤ ਹੇਠ ਰੱਖ ਕੇ ਇਹ ਸਾਬਤ ਕੀਤਾ ਕਿ ਬਹੁਤ ਵਧੀਆ ਕਾਮਯਾਬ ਇਨਸਾਨ ਵੀ ਸੀ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਉਹਨਾਂ ਦੀ ਯਾਦਗਾਰ ਕੋਈ ਬਣਾਈ ਜਾਵੇ?
ਤਾਂ ਭਗਵੰਤ ਮਾਨ ਜੀ ਮੁੱਖ ਮੰਤਰੀ ਆ ਸਾਡੇ ਇਸ ਫੀਲਡ 'ਚੋਂ ਆ, ਆਪਣੇ ਨੂੰ ਪਤਾ, ਮੈਂ ਤਾਂ ਕੀ ਕਹਿਣਾ ਜੀ, ਉਹ ਸਭ ਤੋਂ ਵੱਧ ਸਿਆਣੇ ਹੈਗੇ ਆ, ਜੋ ਉਹਨਾਂ ਨੂੰ ਠੀਕ ਲੱਗਦਾ ਆਪੇ ਕਰ ਦੇਣਗੇ ਜੀ।
ਇਸ ਦੁੱਖ ਦੀ ਘੜੀ 'ਚ ਪਰਿਵਾਰ ਨੂੰ ਕੀ ਕਹਿਣਾ ਚਾਹੋਗੇ?
ਪਰਿਵਾਰ ਤਾਂ ਮੈਂ ਪਰਿਵਾਰ ਦਾ ਅੰਗ ਹੀ ਹਾਂ ਜੀ। ਪਰਿਵਾਰ ਨੂੰ ਪੁਖਰਾਜ ਭੱਲਾ ਨੂੰ ਬੈਸਟ ਵਿਸ਼ ਦਊਂਗਾ ਕਿ ਤੂੰ ਬਾਪ ਦੇ ਸੁਪਨੇ ਪੂਰੇ ਕਰੀ। ਉਹ ਪੰਜ ਛੇ ਫਿਲਮਾਂ 'ਚ ਹੀਰੋ ਆ ਚੁੱਕਾ, ਆਉਣ ਵਾਲੇ ਸਮੇਂ 'ਚ ਉਹ ਵੈਬ ਸੀਰੀਜ਼ ਫਿਲਮਾਂ ਲੈ ਕੇ ਆ ਰਿਹਾ। ਪੁਖਰਾਜ ਇਸ ਪਰਿਵਾਰ ਦਾ ਨਾਂ ਹੋਰ ਵੱਡਾ ਕਰੇ।
ਸੋ ਇਸ ਤਰ੍ਹਾਂ ਬਾਲ ਮੁਕੰਦ ਸ਼ਰਮਾ ਜੀ, ਸੋ ਪੁਖਰਾਜ ਭੱਲਾ ਜੀ ਨੂੰ ਬੈਸਟ ਵਿਸ਼ਿਜ਼ ਹੈ। ਸਾਰੇ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ 'ਚ ਸਾਰਾ ਪਰਿਵਾਰ ਦੇ ਨਾਲ ਖੜਾ ਹੈ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂ, DISHAA UPDATES news, Mohali.